Hello and welcome guys, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਵਲੌਗ ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਆਪਾਂ ਵੀ ਪੂਰੇ ਵਧੀਆ ਹੈਗੇ ਆ। ਤੇ ਅੱਜ ਆਪਾਂ ਨੂੰ ਪਤਾ ਲੱਗਿਆ ਵੀ ਸੱਤੀ ਦਾ ਜਨਮ ਦਿਨ ਆ। ਸੱਤੀ ਦੇ ਜਨਮ ਦਿਨ ਤੇ ਜਵਾਕ ਕਹਿੰਦੇ ਵੀ ਆਪਾਂ ਕੱਟਣਾ ਕੇਕ। ਤੋਂ ਆਪਾਂ ਕੇਕ ਲੈ ਕੇ ਆਏ, ਕੇਕ ਲਿਆ ਕੇ ਮੋਮਬੱਤੀਆਂ ਲਾ ਕੇ ਤੇ ਲਓ ਸੱਤੀ ਜੀ ਮੋਮਬੱਤੀਆਂ ਬੁਝਾਉਂਦੇ ਹੋਏ। ਉਸ ਤੋਂ ਬਾਅਦ ਆਪਾਂ ਕੱਟਿਆ ਕੇਕ। ਕੇਕ ਕੱਟਣ ਤੋਂ ਬਾਅਦ ਜਵਾਕਾਂ ਨਾਲ ਕਰਦੇ ਹੋਏ ਚੌੜ, ਜਵਾਕਾਂ ਨੂੰ ਖਵਾਇਆ ਕੇਕ। ਕੇਕ ਖਵਾਉਣ ਤੋਂ ਬਾਅਦ ਆਪਾਂ ਦਿੱਤੀਆਂ ਜਵਾਕ। ਤੇ ਇੱਥੇ ਸਤਵੀਰ ਸਿੰਘ ਜੀ ਐਕਸ਼ਨ ਮਾਰਦੇ ਹੋਏ ਪਹੁੰਚੇ ਜਵਾਕਾਂ ਕੋਲ। ਜਵਾਕਾਂ ਕੋਲ ਪਹੁੰਚਣ ਤੋਂ ਬਾਅਦ ਜਵਾਕਾਂ ਨਾਲ ਕਰਦੇ ਹੋਏ ਚੌੜ ਵੀ ਮੇਰੇ ਗਿਫਟ ਦੱਸੋ ਕਿੱਥੇ ਆ। ਜਵਾਕ ਕਹਿੰਦੇ ਅੱਜ ਅਸੀਂ ਲਿਆਏ ਨਹੀਂ, ਕੱਲ੍ਹ ਨੂੰ ਦੇ ਜਾਂਗੇ। ਨੋਟਬੁੱਕਸ ਵੰਡਣ ਤੋਂ ਬਾਅਦ ਆਪਾਂ ਨੂੰ ਆਇਆ ਖੇਤੋਂ ਫੋਨ ਕਿ ਅੱਜ ਆਪਾਂ ਕਰਨਾ ਵਾਹਣ ਪੱਧਰ, ਇਸ ਲਈ ਆਪਾਂ ਚੱਲੇ ਹਾਂ ਹੁਣ ਖੇਤ ਹਲ ਲੈ ਕੇ। ਤੇ ਸੱਤੀ ਹੋਰਾਂ ਨੂੰ ਕਰਦੇ ਹੋਏ ਟਾਟਾ ਬਾਏ ਬਾਏ, ਆਪਾਂ ਹੁਣ ਚੱਲੇ ਹਾਂ ਖੇਤ। ਉਸ ਤੋਂ ਬਾਅਦ ਆਪਾਂ ਪਹੁੰਚੇ ਖੇਤ ਤੇ ਖੇਤ ਪਹੁੰਚਣ ਤੋਂ ਬਾਅਦ ਬਾਈ ਮਾਰਦੇ ਹੋਏ ਹਲ ਤੇ ਆਪਾਂ ਪੀਂਦੇ ਹਾਂ ਚਾਹ। ਚਾਹ ਪੀਂਦੇ ਹੋਏ ਤੇ ਉੱਧਰ ਬਾਈ ਟਰੈਕਟਰ ਦਾ ਜ਼ੋਰ ਅਜ਼ਮਾਇਸ਼ ਕਰਦੇ ਹੋਏ ਵੀ ਟਰੈਕਟਰ ਜ਼ੋਰ ਪੂਰਾ ਲਾਉਂਦਾ ਹੈ ਕਿ ਨਹੀਂ। ਤੇ ਟਰੈਕਟਰ ਨੇ ਪੂਰਾ ਲਾਇਆ ਆਪਦਾ ਜ਼ੋਰ ਤੇ ਸੋ ਆਪਣੀ ਇੱਜ਼ਤ ਟਰੈਕਟਰ ਨੇ ਰੱਖ ਲਈ ਹੈ ਵੀ ਟਰੈਕਟਰ 'ਚ ਜ਼ੋਰ ਪੂਰਾ ਹੈ। ਉਸ ਤੋਂ ਬਾਅਦ ਬਾਈ ਆਪਾਂ ਨੂੰ ਮਾਰਦਾ ਹੋਇਆ ਆਵਾਜ਼ਾਂ, ਪਹਿਲਾਂ ਆਪਾਂ ਨੂੰ ਆਵਾਜ਼ ਸੁਣੀ ਨਹੀਂ ਤੇ ਫਿਰ ਉਹਨੇ ਮਾਰੀ ਹਾਰਨ। ਹਾਰਨ ਸੁਣਨ ਤੋਂ ਬਾਅਦ ਆਪਾਂ ਗਏ ਟਰੈਕਟਰ ਕੋਲ। ਟਰੈਕਟਰ ਕੋਲ ਜਾ ਕੇ ਬਾਈ ਕਹਿੰਦਾ ਮੈਂ ਭਰਦਾ ਮਿੱਟੀ ਵਾਲੀ ਟਰਾਲੀ ਤੇ ਤੂੰ ਚਲਾ ਟਰੈਕਟਰ। ਲਓ ਜੀ, ਆਪਾਂ ਆ ਗਏ ਟਰੈਕਟਰ ਤੇ, ਤੇ ਉੱਧਰ ਇੱਕ ਹੋਰ ਟਰਾਲੀ ਆ ਗਈ ਮਿੱਟੀ ਭਰਾਉਣ ਵਾਸਤੇ। ਬਾਈ ਭਰਦਾ ਹੋਇਆ ਟਰਾਲੀ ਤੇ ਆਪਾਂ ਕਹਿੰਦੇ ਟਰੈਕਟਰ ਦਾ ਹੁਣ ਅਜਮਾਵਾਂਗੇ ਜ਼ੋਰ। ਦੋਵੇਂ ਲੀਵਰ ਸਿੱਟ ਤੇ ਆਪਾਂ ਥੱਲੇ ਹਲਾਂ ਤੇ, ਤੇ ਇੱਧਰ ਹਲ ਵੀ ਪੂਰੇ ਆਪਾਂ ਵੱਟ ਤੇ ਲਾ ਤੇ ਆ। ਤੇ ਹੁਣ ਵੇਹਣੇ ਇਹਦਾ ਜ਼ੋਰ। ਜ਼ੋਰ ਵੇਂਹਦੇ ਹੋਏ ਟਰੈਕਟਰ ਮਾਰਨ ਲੱਗ ਗਿਆ ਸਲਿੱਪ ਤੇ ਸਲਿੱਪ ਲੈਂਦੇ ਲੈਂਦੇ ਟਰੈਕਟਰ ਅੱਗੋਂ ਚੱਕ ਕੇ ਵੱਜਿਆ ਗਾਂਹ। ਗਾਂਹ ਜਾ ਕੇ ਕਹਿੰਦੇ ਉਸ ਤੋਂ ਬਾਅਦ ਆਪਾਂ ਪਾ ਕੇ ਲਿਆਂਦੇ ਦੋਨੇ ਟਰੈਕਟਰਾਂ ਮਗਰ ਕਿਰਾਏ ਤੇ ਇੱਕ ਉਹ ਚੱਲੀ ਜਾਂਦਾ 3630 ਤੇ ਆਪਣੇ ਵਾਲਾ ਖੜ੍ਹਾ ਇੱਥੇ। ਤੇ ਆਪਾਂ ਨੂੰ ਪਤਾ ਲੱਗਿਆ ਵੀ ਦੌੜੀਆਂ ਕਾਫੀ ਉੱਚੀਆਂ ਨੇ, ਆਪਾਂ ਲਿਜਾਣੀ ਆ ਸਾਰੀ ਮਿੱਟੀ ਉੱਧਰਲੇ ਪਾਸੇ। ਕਰਕੇ ਆਪਦੇ ਵਾਲੇ ਟਰੈਕਟਰ ਵੱਲ ਜ਼ੂਮ ਤੇ ਆਪਾਂ ਫਿਰ ਚੱਲ ਪਏ ਕਿਰਾਏ ਤੇ ਦੌੜੀਆਂ ਖਿੱਚਦੇ ਹੋਏ। ਤੇ ਇੱਧਰ ਚੈੱਕ ਕਰੋ ਮਿੱਤਰੋ, ਕਿਰਾਇਆ ਪੂਰਾ ਤੁੰਨਿਆ ਆਉਂਦਾ, ਟਰੈਕਟਰ ਦਾ ਜ਼ੋਰ ਪੂਰਾ ਲੱਗ ਰਿਹਾ। ਤੇ ਇੱਧਰ ਹੋ ਗਿਆ ਜੀ ਹੁਣ ਡਰਾਈਵਰ ਚੇਂਜ ਮਹਿੰਦਰੇ ਤੇ, ਡਰਾਈਵਰ ਬੈਠਾ ਨਵਾਂ ਤੇ ਆਪਦੀ ਡਰਾਈਵਰੀ ਵਿਖਾਉਂਦੇ ਹੋਏ ਉੱਧਰ ਕਿਰਾਇਆ ਕੰਪਿਊਟਰ ਵੀ ਆ ਗਿਆ। ਤੇ ਹੁਣ ਆਪਾਂ ਵੇਹਣੇ ਆ ਵੀ ਦੈੜੀਆਂ ਕਿੱਧਰ ਨੂੰ ਜਾਣਗੀਆਂ। ਉੱਧਰਲੇ ਪਾਸੇ ਥੋੜ੍ਹੀ ਮਿੱਟੀ ਜ਼ਿਆਦਾ ਜਾ ਰਹੀ ਹੈ, ਇਸੇ ਕਰਕੇ ਆਪਾਂ ਸਾਰੀ ਮਿੱਟੀ ਉੱਧਰ ਲੈ ਜਾਂਦੇ ਹਾਂ ਹੁਣ।
Oh, these brothers my guys, know that they fly, know that they ride or die.
Why they wanna move like that? Why you want gone?
ਲਓ ਜੀ, ਇਹਨੇ ਪਹੁੰਚ ਚੁੱਕਿਆ ਕਾਲਾ ਚਾਹ ਲੈ ਕੇ ਤੇ ਦੱਸਦਾ ਹੋਇਆ ਵੀ ਕਿਰਾਏ ਕਿੱਥੋਂ ਤੇ ਕਿੱਧਰ ਸਿੱਟਣੇ ਆ। ਤੇ ਨਾਲੇ ਕਹਿੰਦਾ ਕਰ ਲਓ ਰੇਸਾਂ ਪੂਰੀਆਂ, ਟਾਈਮ ਬਹੁਤ ਅੱਗੇ ਖਰਾਬ ਕਰ ਲਿਆ ਤੇ ਹੋਰ ਹੋਰ ਨਹੀਂ ਕਰ। ਹੁਣ ਆਪਾਂ ਮਿਲਦੇ ਆ ਚਾਹ ਤੋਂ ਬਾਅਦ। ਚਾਹ ਤੋਂ ਬਾਅਦ ਚੈੱਕ ਕਰਦੇ ਹੋਏ ਵਿਊ ਤੇ ਕਿਰਾਏ ਹਜੇ ਵੀ ਕਹਿੰਦੇ ਕੰਮ ਜ਼ੋਰਾਂ ਸ਼ੋਰਾਂ ਤੇ ਚੱਲ ਰਿਹਾ।
ਉਧਰ ਫਿਰਦਾ ਕੰਪਿਊਟਰ ਕਰਾਇਆ ਤੇ ਨਾਲ ਹੌਲੈਂਡ, ਇੱਧਰ ਫਿਰਦਾ ਆਪਣੇ ਵਾਲਾ ਮਹਿੰਦਰਾ। ਇੱਧਰ ਚੋਬਰ ਕਹੀਆਂ ਨਾਲ ਵੀ ਲੱਗੇ ਪਏ ਆ ਮਿੱਟੀ ਮੁੱਟੀ ਸੈੱਟ ਕਰਨ ਵੱਟਾਂ ਨਾਲ। ਲਓ ਵੀ ਮਿੱਤਰੋ, ਜਿੰਨਾ ਟਾਈਮ ਆਪਾਂ ਹੁਣ ਕਰਦੇ ਹਾਂ ਵਾਹਣ ਪੱਧਰ ਤੇ ਤੁਸੀਂ ਚੈਨਲ ਕਰ ਲਿਓ ਸਬਸਕ੍ਰਾਈਬ ਤੇ ਨਾਲ ਬੈਲ ਦਾ ਆਈਕਨ ਵੀ ਚਾਰ ਪੰਜ ਜਣੇ ਰਲ ਕੇ ਦੱਬ ਲਿਓ ਜੇ। ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਿਓ। ਸ਼ੇਅਰ ਵਾਲਾ ਕੰਮ ਪੂਰਾ ਚੱਕ ਕੇ ਰੱਖਿਓ, ਤੁਹਾਡੀ ਸਪੋਰਟ ਨਾਲ ਹੀ ਆ ਜੋ ਵੀ ਕੁਛ ਹੈ। ਲਓ ਜੀ, ਵਾਹਣ ਦਾ ਕੰਮ ਹੋਇਆ ਖਤਮ ਤੇ ਹੁਣ ਆਪਾਂ ਜਾ ਕੇ ਮਿਲਦੇ ਘਰੇ। ਘਰੇ ਆਉਣ ਤੋਂ ਬਾਅਦ ਆਪਾਂ ਖੋਲ੍ਹੀ ਟਰੈਕਟਰ ਦੀ ਛਤਰੀ ਤੇ ਸੋ ਆਪਾਂ ਛਤਰੀ ਦੀ ਡਾਊਨ ਸੀਲਿੰਗ ਸੈੱਟ ਕਰਦੇ ਹੋਏ ਅੱਧੇ ਪਿੰਡ ਦਾ ਆਪਾਂ ਰੇਤਾ ਛਤਰੀ ਤੇ ਚੱਕੀ ਫਿਰਦੇ ਹੈਗੇ ਆ। ਲਓ ਜੀ, ਚੋਬਰ ਮਾਰਦੇ ਹੋਏ ਐਕਸ਼ਨ ਤੇ ਬਲੋਅਰ ਸਾਡਾ ਚੱਲਿਆ ਨਹੀਂ, ਤਾਰ ਗਈ ਸੀ ਹਿੱਲ। ਐਕਸ਼ਨ ਮਾਰਨ ਤੋਂ ਬਾਅਦ ਚੱਲ ਪਿਆ ਬਲੋਅਰ, ਚੈੱਕ ਕਰਦੇ ਹੋਏ ਤੇ ਕਰਤਾ ਕੰਮ ਧੂੜੋ ਧੂੜ। ਕਹਿੰਦੇ ਪੌਣੇ ਪਿੰਡ ਦਾ ਰੇਤਾ ਚੱਕੀ ਫਿਰਦੇ ਸੀ ਨਾਲ। ਰੇਤਾ ਲਾਹੁਣ ਤੋਂ ਬਾਅਦ ਹੁਣ ਆਪਾਂ ਵੇਹਣੇ ਆ। ਲਓ ਬਈ, ਹੁਣ ਆਪਾਂ ਖੋਲ੍ਹਦੇ ਹਾਂ ਟਰੈਕਟਰ ਦਾ ਡਿੱਕ, ਕਿਉਂਕਿ ਆਪਣੇ ਟਰੈਕਟਰ ਦੀ ਇੱਕ ਬੇਸ ਹੋ ਚੁੱਕੀ ਆ ਬੰਦ। ਉਹਨੂੰ ਕਰਦੇ ਆਪਾਂ ਹੁਣ ਬੇਸ ਨੂੰ ਸੈੱਟ।
These brothers my guys, know that we fly, know that they ride or die.
Why they wanna move like that? Why you want gone? Why you want act like that? Why you play hard? No.
ਲਓ ਵੀ ਮਿੱਤਰੋ, ਡਿੱਕ ਆਪਾਂ ਖੋਲ੍ਹ ਲਿਆ ਤੇ ਅਗਲੇ ਵਲੌਗ 'ਚ ਵਿਖਾਵਾਂਗੇ ਤੁਹਾਨੂੰ ਚੱਲਦਾ। Thanks for watching the vlogs.